Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਪੰਚਾਇਤ ਚੋਣਾਂ ਦੇ ਨਾਮਜ਼ਦਗੀ ਪੇਪਰ ਭਰਨ ਵਾਸਤੇ ਅੱਜ ਆਖਰੀ ਦਿਨ ਹੈਗਾ ਤੇ ਜੇ ਅਗਰ ਮੋਗੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗੇ ਜ਼ਿਲ੍ਹੇ ਦੇ ਵਿੱਚ ਬਾਘਾਪੁਰਾਣਾ ਹਲਕੇ ਦੀ ਗੱਲ ਕਰੀਏ ਤਾਂ ਬਾਘਾਪੁਰਾਣੇ ਹਲਕੇ ਦੀਆਂ ਮੈਂ ਮਾਰਕੀਟ ਕਮੇਟੀ ਦੇ ਦਫ਼ਤਰ ਦੀਆਂ ਤਸਵੀਰਾਂ ਵਿਖਾਉਣੀਆਂ ਚਾਹੁੰਦਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਜਿਹੜੇ ਜਿਨ੍ਹਾਂ ਵੱਲੋਂ ਪੇਪਰ ਭਰੇ ਜਾਣੇ ਜਾਂ ਉਹਨਾਂ ਦੇ ਸਮਰਥਕ ਆ, ਉਹ ਇੱਥੇ ਉਹਨਾਂ ਦੀ ਵੇਟ ਕਰਦੇ ਪਏ ਆ ਵੀ ਉਹ ਪੇਪਰ ਦਾਖਲ ਕਰਕੇ ਕਦੋਂ ਬਾਹਰ ਆਉਣਗੇ ਤੇ ਕਦੋਂ ਆਪਦੀਆਂ ਰਸੀਦਾਂ ਲੈ ਕੇ ਆਉਣਗੇ ਤੇ ਕਦੋਂ ਉਹ ਜਾ ਕੇ ਪੰਚਾਇਤ ਚੋਣਾਂ ਲਈ ਲੋਕਾਂ ਨੂੰ ਵੋਟਾਂ ਲਈ ਉਤਸ਼ਾਹਤ ਕਰਨਗੇ। ਤੁਸੀਂ ਦੇਖ ਸਕਦੇ ਹੋ ਪੁਲਿਸ ਵੱਲੋਂ ਇਹ ਪੁਖਤਾ ਪ੍ਰਬੰਧ ਕੀਤੇ ਗਏ ਆ। ਇੱਥੇ ਆਮ ਜਿਹੜੇ ਜਿਨ੍ਹਾਂ ਵੱਲੋਂ ਪੇਪਰ ਨਹੀਂ ਭਰੇ ਜਾਣੇ ਜਾਂ ਵਾਧੂ ਬੰਦੇ ਹੁੰਦੇ, ਉਹਨਾਂ ਨੂੰ ਪੇਪਰ ਦੇਖ ਕੇ ਉਹਨਾਂ ਨੂੰ ਅੰਦਰ ਐਂਟਰ ਹੋਣ ਦਿੱਤਾ ਜਾ ਰਿਹਾ ਹੈਗਾ। ਤੇ ਪਰ ਉਹਦੇ ਬਾਵਜੂਦ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇਸ ਟਾਈਮ ਲਾਈਨਾਂ ਤੁਸੀਂ ਦੇਖ ਸਕਦੇ ਹੋ ਮਾਰਕੀਟ ਕਮੇਟੀ ਦਫ਼ਤਰ ਆ ਜਿਹੜਾ ਹੈਗਾ ਉਹਦੇ ਵਿੱਚ, ਕਿਉਂਕਿ ਦੋ ਜਾਂ ਤਿੰਨ ਕਾਊਂਟਰ ਜਿਹੜੇ ਲੱਗੇ ਹੋਏ ਆ ਇਸ ਟਾਈਮ, ਜਿੱਥੇ ਕਾਫੀ ਭੀੜ ਜਿਹੜੀ ਨਜ਼ਰ ਆਉਂਦੀ ਪਈ ਹੈਗੀ ਆ ਤੇ ਗਰਮੀ ਬਹੁਤ ਜ਼ਿਆਦਾ ਹੈਗੀ ਆ। ਪਰ ਤੁਸੀਂ ਤਸਵੀਰਾਂ ਦੇਖ ਲਓ ਇੱਕ ਵਾਰ, ਲੋਕਾਂ ਦੇ ਚ ਪੰਚਾਇਤ ਚੋਣਾਂ ਲੜਨ ਦਾ ਉਤਸ਼ਾਹ ਬਹੁਤ ਹੈਗਾ। ਤੇ ਪਰ ਚਲੋ ਇੱਥੇ ਛਾਂ ਹੈਗੀ ਆ, ਜਿੱਥੇ ਛਾਂ ਦੀ ਕੋਈ ਪ੍ਰੋਬਲਮ ਹੈਗੀ ਆ ਉੱਥੇ ਵੀ ਚੱਕਰ ਪੈਂਦਾ ਹੈਗਾ। ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈਗੇ ਆ, ਕੀ ਸਾਰਾ ਕੁਝ ਹੈਗਾ। ਪਰ ਫਿਲਹਾਲ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਤਾਂ ਕਿ ਜਿਹੜਾ ਵੀ ਇੱਥੇ ਲੋਕ ਜਿਹੜੇ ਪੂਰੇ ਉਤਸ਼ਾਹ ਦੇ ਵਿੱਚ ਇੱਥੇ ਮਤਲਬ ਇਸ ਟਾਈਮ ਪਹੁੰਚੇ ਹੋਏ ਆ। ਤੇ ਪਰ ਤਸਵੀਰਾਂ ਤੁਸੀਂ ਇੱਕ ਵਾਰ ਜ਼ਰੂਰ ਦੇਖ ਲਓ ਬਾਘੇ ਪੁਰਾਣੇ ਦੀਆਂ, ਜਿਹੜੀਆਂ ਮਾਰਕੀਟ ਕਮੇਟੀ ਦਾ ਦਫ਼ਤਰ ਹੈਗਾ, ਜਿੱਥੇ ਵੱਡੀ ਗਿਣਤੀ ਵਿੱਚ ਜਿਹੜੀਆਂ ਔਰਤਾਂ ਤੇ ਲੋਕ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤੇ ਜਿਹੜੇ ਵੱਖ-ਵੱਖ ਇੱਥੇ ਦੋ ਥਾਣਿਆਂ ਦੇ ਜਿਹੜੇ ਇੰਸਪੈਕਟਰ ਆ ਉਹ ਇੱਥੇ ਲਾਏ ਹੋਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛਾਂਗੇ। ਤੇ ਪਰ ਤਸਵੀਰਾਂ ਵੇਖ ਲਓ, ਜਿਹੜੀ ਵੱਡੀ ਗਿਣਤੀ ਵਿੱਚ ਜਿਹੜੀਆਂ ਔਰਤਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਜਿਹੜੀਆਂ ਆਪਦੇ ਪੇਪਰ ਦਾਖਲ ਕਰਨ ਵਾਸਤੇ ਪਹੁੰਚੀਆਂ ਹੋਈਆਂ ਤੇ ਨਾਲ ਕੋਈ ਬਜ਼ੁਰਗ, ਨੌਜਵਾਨ, ਸਾਰੇ ਤਰ੍ਹਾਂ ਦੇ ਲੋਕ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਤੇ ਪੁਲਿਸ ਜਿਹੜੀ ਇਸ ਟਾਈਮ ਐਕਟਿਵ ਹੁੰਦੀ ਦਿਸਦੀ ਪਈ ਹੈਗੀ ਆ, ਜਾਂ ਤਾਂ ਕੋਈ ਕਾਰਨ ਹੈਗਾ, ਉਹਦੇ ਸੰਬੰਧ 'ਚ ਗੱਲਬਾਤ ਕਰਾਂਗੇ। ਪਰ ਸਾਡੇ ਨਾਲ ਇਸ ਟਾਈਮ ਇੰਸਪੈਕਟਰ ਦਿਲਬਾਗ ਸਿੰਘ ਹੋਣੀ ਹੈਗੇ ਆ, ਉਹਨਾਂ ਤੋਂ ਪੁੱਛਦੇ ਆ। ਡਾਕਟਰ ਸਾਹਿਬ, ਬੜਾ ਰਸ਼ ਹੈ, ਕਹਿੰਦੇ ਨੇ ਵੀ ਗਰਮੀ ਵੀ ਬੜੀ ਹੈਗੀ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਵੇਂ ਹੈ ਸਿਸਟਮ?
ਬਹੁਤ ਸ਼ਾਂਤਮਈ ਹੈ ਜੀ, ਕੋਈ ਚੱਕਰ ਨਹੀਂ ਗਾ, ਜਾਂ ਲਾਅ ਐਂਡ ਆਰਡਰ ਠੀਕ ਚੱਲ ਰਿਹਾ, ਕੋਈ ਪ੍ਰੋਬਲਮ ਨਹੀਂ ਹੈ ਜੀ। ਟਾਈਮ ਹੈਗਾ ਜੀ, ਸਭ ਦੀ ਵਾਰੀ ਮਿਲੂਗੀ।
ਕਿੰਨੇ ਵਜੇ ਤੱਕ ਜਿਹੜੀਆਂ ਨਾਮਜ਼ਦਗੀ ਨੇ?
3 ਵਜੇ ਤੱਕ, 3 ਵਜੇ ਤੱਕ ਹੈ। ਨਹੀਂ ਜੀ, ਅਸੀਂ ਆਪ ਖੜੇ ਹਾਂ, ਲੋਕਾਂ ਦੇ ਨਾਲ ਖੜੇ ਹਾਂ, ਮੈਂ ਹਾਜ਼ਰ ਹਾਂ 24 ਘੰਟੇ, ਕੋਈ ਚੱਕਰ ਨਹੀਂ, ਲੋਕਾਂ ਦਾ ਸਹਿਯੋਗ ਦੇ ਰਿਹਾ ਮੈਂ ਪੂਰਾ, ਕਿਸੇ ਨਾਲ ਧੱਕਾ ਨਹੀਂ ਹੋਊਗਾ, ਸਾਰੇ ਲਾਈਨ 'ਚ ਲਵਾ ਤੇ ਮੈਂ।
ਬਿਲਕੁਲ, ਤੁਸੀਂ ਆ ਤਸਵੀਰਾਂ ਵੇਖ ਲਓ, ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਆ ਇੱਥੇ ਆਪਣੇ ਜਿਹੜੇ ਕਾਗਜ਼ ਦਾਖਲ ਕਰਨ ਵਾਸਤੇ ਪਹੁੰਚੇ ਆ, ਬਾਰੀਆਂ ਦੇ ਵਿੱਚ ਲੱਗੇ ਹੋਏ ਆ। ਤਸਵੀਰਾਂ ਦੇਖ ਲਓ, ਆਪੋ ਆਪਣੀਆਂ ਫਾਈਲਾਂ ਜਿਹੜੇ ਉਹਨਾਂ ਦੇ ਹੱਥਾਂ 'ਚ ਫੜੀਆਂ ਹੋਈਆਂ ਤੇ ਲੋਕਾਂ ਦਾ ਉਤਸ਼ਾਹ ਦੇਖ ਲਓ ਜਿਹੜੀਆਂ ਇਸ ਪੰਚਾਇਤ ਚੋਣਾਂ ਨੂੰ ਲੈ ਕੇ, ਤੇ ਲੋਕ ਆਪਣੇ ਹਿਸਾਬ ਦੇ ਨਾਲ ਮੈਂਬਰ ਪੰਚਾਇਤ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਲੜਨਾ ਚਾਹੁੰਦੇ ਹੈਗੇ ਆ। ਪੇਪਰ ਉਹਨਾਂ ਵੱਲੋਂ ਅੱਜ ਦਾਖਲ ਕੀਤੇ ਜਾ ਰਹੇ ਆ, ਆਖਰੀ ਦਿਨ ਹੈਗਾ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਪੜਤਾਲ ਹੋਣੀ ਹੈ ਤੇ ਫਿਰ ਵਾਪਸੀ ਹੋਣੀ ਹੈ। 7 ਤਰੀਕ ਨੂੰ ਇਹ ਸਾਰਾ ਕੁਝ ਫਾਈਨਲ ਹੋ ਜਾਊਗਾ।